ਖੰਡਾ ਮਾਰਿਆ ਉਹਦੇ, ਵੱਜਿਆ ਨਹੀਂ।
ਫੋਨ ਤੇ ਲੈ ਗਿਆ ਜੇਬ ਚ ਪਾ ਕੇ ਉਹ।
ਕਰਾਓ ਬੇਟੇ।
ਮੇਰਾ ਨਾਮ ਹਰਕ੍ਰਿਸ਼ਨ ਸਿੰਘ। ਹੈਪੀ ਦੀ ਦੁਕਾਨ ਤੇ ਚੱਲੀ ਹੈ ਜੀ, ਨਿਹਾਲ ਸਿੰਘ ਵਾਲੇ ਜੀ। ਕਾਰਨ ਅਸੀਂ ਹੈਪੀ ਦੀ ਦੁਕਾਨ ਤੇ ਬੈਠੇ ਸੀਗੇ ਜੀ। ਹੈਗੇ ਸੀਗੇ ਪੰਦਰਾਂ ਸੋਲਾਂ ਜਾਣੇ ਸੀਗੇ, ਗੱਡੀਆਂ ਤੇ ਆਏ ਸੀਗੇ ਜੀ। ਅਸਲੇ ਸੀਗੇ ਤੇ ਖੰਡੇ ਸੀਗੇ ਤੇ ਤਰ- ਕਿਰਪਾਨ ਸੀਗੀ। ਮੋਬਾਈਲਾਂ ਵਾਲੀ ਦੁਕਾਨ ਸੀ ਜੀ। ਇਹ ਰਾਜੀਨਾਮਾ ਕਰਨੇ ਸੀਗੇ ਜੀ ਮੁੰਡੇ ਨਾਲ, ਮਿਸਤਰੀ ਨਾਲ, ਰਿੰਕੂ ਨਾਲ ਜੀ, ਰਣਜੀਤ ਹੋ ਸੀਗਾ ਪਿੰਡ। ਪੰਜ ਛੇ ਜਾਣੇ ਸੀ ਜੀ ਨਾਲ ਦੇ। ਦੋਵਾਂ ਦੇ, ਇੱਕ ਦੋਵਾਂ ਦੇ ਤਾਂ ਫੈਰ ਵੱਜਿਆ ਏ ਤੇ ਇੱਕ ਦੇ ਸਰਲਾ ਲੱਗਿਆ, ਇੱਕ ਦੇ ਸਿਰ ਪੱਟ, ਇੱਕ ਮਾਰ।
ਅੱਜ ਹੀ ਕਰੀਬ ਬਾਰਾਂ ਕੁ ਵਜੇ ਅਹ, ਸਾਨੂੰ ਪਤਾ ਲੱਗਾ ਕਿ ਨਿਹਾਲ ਸਿੰਘ ਵਾਲਾ ਹੈਪੀ ਮੋਬਾਈਲ ਹੈਗਾ, ਉੱਥੇ ਕੋਈ ਕਿਸੇ ਮਾਮਲੇ ਨੂੰ ਲੈ ਕੇ ਸਮਝੌਤੇ ਦੀ ਗੱਲ ਚੱਲ ਰਹੀ ਸੀਗੀ। ਉੱਥੇ ਕੋਈ ਤੀਰੀ ਕਰੀਬ ਤਿੰਨ ਚਾਰ ਮੁੰਡੇ ਹੈਗੇ ਨੇ ਜਿਨ੍ਹਾਂ ਦਾ ਕੋਈ ਪਹਿਲਾਂ ਕੋਈ ਮਾੜਾ ਮੋਟਾ ਝਗੜਾ ਹੋਇਆ ਸੀਗਾ, ਤੇ ਜਦੋਂ ਬੈਠੇ ਆ ਤੇ ਗੱਲਾਂ ਪਤਾ ਕਰਦੇ ਆ, ਉਹਨਾਂ ਦੇ ਵਿੱਚ ਤਣਾਅ ਦਾ ਮਾਹੌਲ ਬਣ ਗਿਆ ਤੇ ਉਹਦੇ ਵਿੱਚ ਜਸਪ੍ਰੀਤ ਸਿੰਘ, ਹਰਕ੍ਰਿਸ਼ਨ ਤੇ ਧਰਮਪਾਲ ਜਿਹੜਾ, ਇਹਨਾਂ ਦੇ ਇਹਦੇ ਵਿੱਚ ਸੱਟ ਲੱਗੀ ਹੈ। ਉਹਨਾਂ ਨੂੰ ਇੱਥੇ ਮੈਡੀਸਿਟੀ ਵਗੈਰਾ ਨੂੰ ਦਾਖਲ ਕਰਾਤਾ। ਫਾਇਰਿੰਗ ਵਗੈਰਾ ਹੋਈ ਸੀ। ਅਸੀਂ ਮੌਕੇ ਤੇ ਪਹੁੰਚੇ ਆ ਤੇ ਇੱਥੇ ਹੁਣ ਉਹਨਾਂ ਨਾਲ ਗੱਲਬਾਤ ਕਰਕੇ ਤੇ ਜੋ ਹਾਲਾਤ ਹੋਣਗੇ ਉਹਦੇ ਮੁਤਾਬਕ ਕਾਰਵਾਈ ਅਮਲ ਚ ਲਿਆਂਦੀ ਹੈ। ਗੋਲੀ ਲੱਗੀ ਬਾਰੇ ਗੱਲ ਸਾਹਮਣੇ ਆਈ ਹੈ ਕਿ ਮਾਹੌਲ ਉਹੋ ਜਿਹਾ ਬਣ ਗਿਆ ਸੀ, ਗੋਲੀ ਲੱਗੀ ਹੈ। ਹੁਣ ਜਿਹੜਾ ਮੌਕੇ ਤੇ ਆ ਗਏ ਹਾਂ ਅਸੀਂ ਇਹਨਾਂ ਦੇ ਕੋਲ ਮੈਡੀਸਿਟੀ ਹਸਪੀਟਲ ਦੇ ਵਿੱਚ। ਤਿੰਨ ਤਿੰਨ ਤੱਕ ਬੰਦਿਆਂ ਪਰ ਪਤਾ ਲੱਗਿਆ ਵੀ ਤਿੰਨ ਬੰਦੇ ਜ਼ਖਮੀ ਹੋਏ ਆ। ਇਹਦੇ ਬਾਰੇ ਹਾਲੇ ਪੂਰੀ ਵੈਰੀਫਾਈ ਕਰਾਂਗੇ। ਦੌਰਾਨ ਇਨਵੈਸਟੀਗੇਸ਼ਨ ਜੋ ਵੀ ਤੱਥ ਸਾਹਮਣੇ ਆਏ, ਉਹ ਹਾਲਾਤ ਜਿਹੜੇ ਹੈਗੇ ਦੌਰਾਨ ਤਫਤੀਸ਼। ਜਿਹੜੀ ਮੁੱਢਲੀ ਜਾਣਕਾਰੀ ਲਈ ਮਿਲੀ ਹੈ ਉਹ ਇਹ ਹੈ ਕਿ ਧਰਮਵੀਰ ਨਾਂ ਦਾ ਮੁੰਡਾ ਹੈਗਾ, ਉਹਨੇ ਆਪਣਾ ਮਕਾਨ ਬਣਾਇਆ ਸੀਗਾ ਤੇ ਇੱਕ ਗੁਰਪ੍ਰੀਤ ਮੁੰਡਾ ਹੈਗਾ, ਉਹ ਉਹਨੇ ਮਕਾਨ ਦਾ ਠੇਕਾ ਲਿਆ ਸੀਗਾ। ਉਹਨਾਂ ਦਾ ਜਿਹੜਾ ਹੈਗਾ ਪੈਸਿਆਂ ਦਾ ਕੋਈ ਲੈਣ ਦੇਣ ਸੀ, ਬਾਹਰ ਘਰ ਸੀਗੀ, ਉਹਦੇ ਸੰਬੰਧ ਵਿੱਚ ਹੀ ਦੋਵੇਂ ਧਿਰਾਂ ਇਕੱਠੀਆਂ ਹੋਈਆਂ ਸੀ। ਇਹ ਤਾਂ ਇਮੀਡੀਏਟਲੀ ਸਾਨੂੰ ਪਤਾ ਲੱਗਾ ਤੇ ਅਸੀਂ ਮੌਕੇ ਤੇ ਆ ਗਏ ਹਾਂ। ਹੁਣ ਜੋ ਅੱਗੇ ਨੈਕਸਟ ਇਹਨਾਂ ਦੀ ਪੁੱਛਗਿੱਛ ਕਰਾਂਗੇ, ਪੁੱਛਗਿੱਛ ਤੋਂ ਜੋ ਵੀ ਹਾਲਾਤ ਸਾਹਮਣੇ ਆਉਣਗੇ, ਸਹੀ ਤੇ ਸੱਚੇ ਤੱਤ ਨੇ ਜਿਹੜੇ ਉਹ ਤਫਤੀਸ਼ ਦੇ ਵਿੱਚ ਵਾਚੇ ਜਾਣਗੇ। ਮੈਂ ਤੁਹਾਨੂੰ ਉਹੀ ਗੱਲ ਦੱਸ ਰਿਹਾ ਜੀ, ਮੌਕੇ ਤੇ ਪਹੁੰਚੇ ਸੀ, ਹੁਣ ਇੱਥੇ ਇਹ- ਇਹਨਾਂ ਨਾਲ ਗੱਲਬਾਤ ਕਰਾਂਗੇ, ਇਹਨਾਂ ਦਾ ਬਿਆਨ ਲਿਖਾਂਗੇ। ਜੋ ਇਹ ਬਿਆਨ ਲਿਖਾਉਣਗੇ, ਉਹਦੇ ਅਕੋਰਡਿੰਗ ਤਫਤੀਸ਼ ਕੀਤੀ ਜਾਵੇਗੀ। ਅਕੋਰਡਿੰਗ ਤਫਤੀਸ਼ ਜੋ ਵੀ ਦੋਸ਼ੀ ਪਾਇਆ ਗਿਆ, ਉਹਦੇ ਖਿਲਾਫ ਕਾਰਵਾਈ ਅਮਲ ਵਿੱਚ ਚੱਲਦੀ ਹੈ। ਮੌਕੇ ਤੇ ਅਸੀਂ ਪਹੁੰਚ ਗਏ ਸਾਂ, ਉਦੋਂ ਇਹ ਨਹੀਂ ਸੀ ਪਤਾ ਲੱਗਾ ਕਿ ਪਾਰਟੀ ਦਾਖਲ ਕਿੱਥੇ ਹੋਈ ਹੈ। ਜਦੋਂ ਸਾਨੂੰ ਪਤਾ ਲੱਗਾ ਵੀ ਇਹ ਪਾਰਟੀ ਇੱਥੇ ਦਾਖਲ ਹੋਈ ਹੈ ਮੈਡੀਸਿਟੀ, ਅਸੀਂ ਤੁਰੰਤ ਇੱਥੇ ਆ ਗਏ ਹਾਂ। ਅਸੀਂ ਉਸੇ ਵਕਤ ਹੀ ਜਿਹੜੇ ਹੈਗੇ ਮੌਕੇ ਤੇ ਪਹੁੰਚ ਗਏ ਸੀਗੇ। ਜ਼ਖਮੀਆਂ ਦੇ ਹਾਲਤ ਸਥਿਰ ਹੈ, ਠੀਕ ਹੈ। ਪਹਿਲਾਂ ਅਸੀਂ ਸਾਨੂੰ ਇਹ ਪਤਾ ਲੱਗਿਆ ਕਿ ਸਿਵਲ ਹਸਪੀਟਲ ਦੇ ਹਾਦਸੇ ਵਾਲੇ ਗਏ, ਉੱਥੇ ਵੀ ਅਸੀਂ ਗਏ ਹਾਂ। ਉਸ ਤੋਂ ਬਾਅਦ ਦੇ ਵਿੱਚ ਅਸੀਂ ਜਿਹੜੀ ਸਾਨੂੰ ਇਤਲਾਹ ਮਿਲੀ ਵੀ ਇਹ ਇੱਥੇ ਮੈਡੀਸਿਟੀ ਆਏ ਆ, ਫਿਰ ਅਸੀਂ ਇਸ ਜਗ੍ਹਾ ਤੇ ਆਏ ਹਾਂ। ਫਰਦਰ ਇਹਨਾਂ ਦਾ ਬਿਆਨ ਲਿਖਾਂਗੇ ਜੀ, ਬਿਆਨ ਲਿਖ ਕੇ ਅਕੋਰਡਿੰਗ ਟੂ ਰੂਲ ਕਾਰਵਾਈ ਕਰਾਂਗੇ।